ਮੇਰੀ ਭੈਣ ਦਾ ਵਿਆਹ ਸੀ, ਅਸੀਂ ਸਾਰੇ ਬਹੁਤ ਇੰਜੋਏ ਕਰ ਰਹੇ ਸੀ। ਜਾਗੋ ਦਾ ਦਿਨ ਸੀ। ਮੇਰੀ ਭੈਣ ਇੱਕ ਕਮਰੇ ਵਿੱਚ ਬਹਿ ਕੇ ਰੋ ਰਹੀ ਸੀ ਕਿਉਂਕਿ ਉਹਦਾ ਸਹੁਰੇ ਜਾਣ ਨੂੰ ਮਨ ਨਹੀਂ ਕਰਦਾ ਸੀ, ਕਿਉਂਕਿ ਹਰ ਇੱਕ ਕੁੜੀ ਨੂੰ ਆਪਣਾ ਘਰ ਛੱਡਣਾ ਬੜਾ ਔਖਾ ਆ। ਮੰਮੀ ਡੈਡੀ ਵੀ ਬਹੁਤ ਨਾਰਾਜ਼ ਸੀ ਕਿਉਂਕਿ ਮੇਰੀ ਭੈਣ ਦਾ ਸੁਭਾਅ ਬੜਾ ਨਰਮ ਜਿਹਾ ਸੀ। ਸਾਰੇ ਬਸ ਇਸ ਗੱਲ ਤੋਂ ਵੀ ਡਰਦੇ ਸੀ ਕਿਉਂਕਿ ਉਹ ਬਹੁਤ ਵੱਡੇ ਪਰਿਵਾਰ ਵਿੱਚ ਵਿਆਹੀ ਗਈ ਸੀ ਤੇ ਉਹ ਇੰਨੇ ਜੋਗੀ ਨਹੀਂ ਸੀ, ਜੇ ਕੋਈ ਉੱਥੇ ਉਹਦੇ ਨਾਲ ਲੜਾਈ ਕਰੂਗਾ ਇਹਦੇ ਤੋਂ ਤਾਂ ਬਰਾਬਰੀ ਵੀ ਨਹੀਂ ਹੋਣੀ। ਇਸ ਗੱਲੋਂ ਮੇਰੇ ਘਰ ਦੇ ਪਛਤਾ ਰਹੇ ਸੀ ਕਿ ਇੰਨੇ ਵੱਡੇ ਪਰਿਵਾਰ 'ਚ ਸਾਨੂੰ ਕੁੜੀ ਦਾ ਵਿਆਹ ਨਹੀਂ ਕਰਨਾ ਚਾਹੀਦਾ ਸੀ ਕਿਉਂਕਿ ਕੁੜੀ ਬਹੁਤ ਜ਼ਿਆਦਾ ਭੋਲੀ ਸੀ। ਮੇਰੀ ਭੈਣ ਆਪਣੇ ਸਹੁਰੇ ਚਲੀ ਗਈ ਸੀ। ਆਖਿਰ ਜਿਸ ਗੱਲ ਦਾ ਡਰ ਸੀ ਉਹੀ ਗੱਲ ਹੋਣ ਲੱਗ ਗਈ ਸੀ। ਥੋੜ੍ਹੇ ਦਿਨਾਂ ਬਾਅਦ ਹੀ ਉਹਨੂੰ ਉਹਦੇ ਸਹੁਰੇ ਤੰਗ ਕਰਨ ਲੱਗ ਪਏ ਸੀ। ਉਹਦੀਆਂ ਦਰਾਣੀਆਂ ਜਠਾਣੀਆਂ ਮੇਰੀ ਭੈਣ ਨੂੰ ਬੜਾ ਤੰਗ ਕਰਦੀਆਂ ਸੀ। ਮੇਰੀ ਭੈਣ ਦਾ ਘਰ ਵਾਲਾ ਯਾਨੀ ਕਿ ਮੇਰਾ ਜੀਜਾ ਥੋੜ੍ਹਾ ਬਹੁਤ ਮੇਰੀ ਭੈਣ ਦੀ ਹਮਾਇਤ ਕਰਦਾ ਸੀ, ਬਾਕੀ ਸਾਰਾ ਪਰਿਵਾਰ ਤਾਂ ਇੱਕ ਸਾਈਡ ਹੀ ਹੁੰਦਾ ਸੀ। ਸਾਨੂੰ ਇਸ ਗੱਲ ਦੀ ਥੋੜ੍ਹੀ ਘੱਟ ਚਿੰਤਾ ਸੀ ਕਿਉਂਕਿ ਉਹਦਾ ਘਰ ਵਾਲਾ ਉਹਨੂੰ ਸਮਝਦਾ ਸੀ ਤੇ ਉਹ ਉਹਨਾਂ ਦੇ ਪਿੱਛੇ ਲੱਗ ਕੇ ਮੇਰੀ ਭੈਣ ਨੂੰ ਤੰਗ ਨਹੀਂ ਕਰਦਾ ਸੀ। ਮੈਂ ਅਜੇ ਕਾਲਜ 'ਚ ਪੜ੍ਹਦੀ ਸੀ। ਮੈਂ ਪੜ੍ਹ ਕੇ ਟੀਚਰ ਲੱਗਣਾ ਚਾਹੁੰਦੀ ਸੀ। ਇੱਕ ਦਿਨ ਜਦੋਂ ਮੈਂ ਕਾਲਜ ਤੋਂ ਘਰ ਆ ਰਹੀ ਸੀ ਤਾਂ ਇੱਕ ਔਰਤ ਸਾਡੇ ਘਰ ਬੈਠੀ ਸੀ। ਮੈਂ ਉਹਨੂੰ ਪਹਿਲਾਂ ਕਦੇ ਨਹੀਂ ਵੇਖਿਆ ਸੀ। ਦੱਸਣ 'ਤੇ ਪਤਾ ਲੱਗਿਆ ਕਿ ਉਹ ਮੇਰੇ ਲਈ ਰਿਸ਼ਤਾ ਲੈ ਕੇ ਆਈ ਆ। ਮੈਨੂੰ ਬਹੁਤ ਗੁੱਸਾ ਆਇਆ ਕਿਉਂਕਿ ਮੈਂ ਅਜੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਅਜੇ ਮੇਰੀ ਭੈਣ ਦੇ ਵਿਆਹ ਨੂੰ ਸਿਰਫ ਦੋ ਮਹੀਨੇ ਹੋਏ ਸੀ, ਪਰ ਮੰਮੀ ਡੈਡੀ ਵਿਆਹ ਲਈ ਰਾਜ਼ੀ ਹੋ ਗਏ। ਮੇਰਾ ਇੱਕ ਭਰਾ ਸੀ ਜੋ ਮੇਰੇ ਨਾਲੋਂ ਛੋਟਾ ਸੀ। ਉਸ ਔਰਤ ਦੇ ਜਾਣ ਤੋਂ ਬਾਅਦ ਮੰਮੀ ਮੈਨੂੰ ਕਹਿਣ ਲੱਗੀ ਕਿ ਕੋਈ ਗੱਲ ਨਹੀਂ ਪੁੱਤ, ਆਪਾਂ ਅੰਗੇਜਮੈਂਟ ਕਰ ਲੈਂਦੇ ਹਾਂ, ਕਿਉਂਕਿ ਰਿਸ਼ਤਾ ਬਹੁਤ ਵਧੀਆ ਸੀ। ਪਰ ਮੇਰਾ ਵਿਆਹ ਕਰਾਉਣ ਨੂੰ ਮਨ ਹੀ ਨਹੀਂ ਕਰਦਾ ਸੀ। ਘਰਦਿਆਂ ਦੇ ਜ਼ਿਆਦਾ ਜ਼ੋਰ ਪਾਉਣ 'ਤੇ ਫਿਰ ਮੈਨੂੰ ਰਿਸ਼ਤੇ ਲਈ ਹਾਂ ਕਰਨੀ ਪਈ, ਪਰ ਮੈਂ ਘਰਦਿਆਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਰਿਸ਼ਤਾ ਕਰਨਾ ਕਰ ਦਵੋ, ਪਰ ਮੈਂ ਵੱਡੀ ਫੈਮਿਲੀ 'ਚ ਵਿਆਹ ਨਹੀਂ ਕਰਵਾਉਣਾ, ਮੈਂ ਤਾਂ ਛੋਟੀ ਜਿਹੀ ਫੈਮਿਲੀ 'ਚ ਵਿਆਹ ਕਰਵਾਉਣਾ ਆ। ਡੈਡੀ ਕਹਿਣ ਲੱਗੇ ਕਿ ਇਹ ਵੀ ਫੈਮਿਲੀ ਬਹੁਤ ਛੋਟੀ ਆ, ਪਰਿਵਾਰ 'ਚ ਮੁੰਡਾ ਤੇ ਮੁੰਡੇ ਦਾ ਸਿਰਫ ਪਿਓ ਆ, ਮੁੰਡੇ ਦੀ ਮਾਂ ਦੀ ਤਾਂ ਪਹਿਲਾਂ ਹੀ ਡੈਥ ਹੋ ਚੁੱਕੀ ਆ, ਤੂੰ ਤਾਂ ਜਾਂਦੀ ਨੇ ਘਰ ਸਾਂਭ ਲੈਣਾ ਆ। ਮੁੰਡਾ ਇਟਲੀ ਵਿੱਚ ਗਿਆ ਹੋਇਆ ਸੀ। ਰਿਸ਼ਤਾ ਤਾਂ ਮੈਨੂੰ ਵੀ ਠੀਕ ਲੱਗਾ ਕਿਉਂਕਿ ਮੈਨੂੰ ਬਾਹਰਲਾ ਮੁੰਡਾ ਮਿਲ ਰਿਹਾ ਸੀ। ਮੈਂ ਵੀ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ। ਅਗਲੇ ਮਹੀਨੇ ਮੁੰਡੇ ਨੇ ਬਾਹਰੋਂ ਆਉਣਾ ਸੀ, ਇਸ ਕਰਕੇ ਵਿਚੋਲਣ ਸਾਡੇ ਘਰ ਪਹਿਲਾਂ ਹੀ ਰਿਸ਼ਤੇ ਦੀ ਗੱਲ ਕਰ ਗਈ ਸੀ। ਮੁੰਡੇ ਦੇ ਪਿਓ ਨਾਲ ਘਰਦਿਆਂ ਨੇ ਸਾਰੀ ਗੱਲ ਪੱਕੀ ਕਰ ਲਈ ਸੀ, ਪਰ ਇੱਕ ਵਾਰ ਮੈਂ ਮੁੰਡੇ ਦੀ ਫੋਟੋ ਵੇਖਣਾ ਚਾਹੁੰਦੀ ਸੀ ਕਿਉਂਕਿ ਮੁੰਡਾ ਦੇਖਣ ਨੂੰ ਵੀ ਥੋੜ੍ਹਾ ਬਹੁਤ ਵਧੀਆ ਹੋਣਾ ਚਾਹੀਦਾ ਸੀ, ਇਕੱਲਾ ਪੈਸਾ ਹੀ ਤਾਂ ਨਹੀਂ ਵੇਖਣਾ ਸੀ। ਡੈਡੀ ਘਰ ਵੇਖ ਕੇ ਆਏ ਸੀ ਤੇ ਦੱਸਦੇ ਸੀ ਕਿ ਘਰ-ਬਾਰ ਬਹੁਤ ਵਧੀਆ ਪਾਇਆ ਹੋਇਆ ਆ। ਜਦੋਂ ਮੁੰਡਾ ਬਾਹਰੋਂ ਆ ਗਿਆ ਸੀ ਤਾਂ ਸਾਡੀ ਦੇਖ ਦਿਖਾਈ ਕਰ ਦਿੱਤੀ ਤੇ ਮੈਨੂੰ ਮੁੰਡਾ ਪਸੰਦ ਆ ਗਿਆ ਕਿਉਂਕਿ ਮੁੰਡਾ ਸੋਹਣਾ ਸੀ।
ਮੈਂ ਵੀ ਮੁੰਡੇ ਨਾਲੋਂ ਘੱਟ ਸੋਹਣੀ ਨਹੀਂ ਸੀ, ਇਸ ਕਰਕੇ ਉਹਨੇ ਵੀ ਪਹਿਲੀ ਨਜ਼ਰ ਵਿੱਚ ਮੈਨੂੰ ਵੇਖਦੇ ਸਾਰ ਹੀ ਪਸੰਦ ਕਰ ਲਿਆ ਸੀ। ਮੁੰਡੇ ਵਾਲੇ ਚਾਹੁੰਦੇ ਸੀ ਕਿ ਜਲਦੀ ਤੋਂ ਜਲਦੀ ਸਾਡਾ ਵਿਆਹ ਕੀਤਾ ਜਾਵੇ, ਕਿਉਂਕਿ ਮੁੰਡੇ ਨੇ ਬਾਹਰ ਵਾਪਸ ਜਾਣਾ ਸੀ। ਇਸ ਕਰਕੇ ਉਹ ਚਾਹੁੰਦਾ ਸੀ ਕਿ ਜਿੰਨਾ ਟਾਈਮ ਮੈਂ ਇੱਥੇ ਰਹਿਣਾ, ਉਨਾ ਟਾਈਮ ਅਸੀਂ ਇਕੱਠੇ ਰਹਿ ਲਵਾਂਗੇ। ਸਾਡਾ ਵਿਆਹ ਹੋ ਗਿਆ ਸੀ। ਵਿਆਹ ਤੋਂ ਬਾਅਦ ਜਦ ਮੈਂ ਆਪਣੇ ਸਹੁਰੇ ਘਰ ਗਈ ਤਾਂ ਮੈਨੂੰ ਘਰ ਬਹੁਤ ਸੋਹਣਾ ਲੱਗਾ। ਮੈਂ ਤਾਂ ਬਹੁਤ ਖੁਸ਼ ਸੀ ਕਿਉਂਕਿ ਮੈਂ ਤਾਂ ਘਰ ਦੀ ਇਕੱਲੀ ਔਰਤ, ਘਰ ਦੀ ਮੁਖਤਿਆਰਨ ਸੀ। ਵਿਆਹ ਤੋਂ ਬਾਅਦ ਮੈਂ ਤੇ ਮੇਰਾ ਘਰ ਵਾਲਾ ਰਿੱਕੀ ਅਸੀਂ ਦੋਵੇਂ ਜਾਣੇ ਘੁੰਮਣ ਚਲੇ ਗਏ। ਮੇਰਾ ਨਾਮ ਰੇਨੂ ਆ। ਅਸੀਂ ਕਈ ਜਗ੍ਹਾ 'ਤੇ ਘੁੰਮ ਕੇ ਆਏ ਤੇ ਉੱਥੇ ਫੋਟੋਆਂ ਵੀ ਕਰਾਈਆਂ। ਹੁਣ ਰਿੱਕੀ ਦਾ ਵਾਪਸ ਜਾਣ ਦਾ ਟਾਈਮ ਆ ਗਿਆ ਸੀ। ਰਿੱਕੀ ਜਾਣ ਤੋਂ ਪਹਿਲਾਂ ਮੈਨੂੰ ਇੱਕ ਗੱਲ ਸਮਝਾ ਕੇ ਗਿਆ ਸੀ ਕਿ ਮੇਰੇ ਡੈਡੀ ਦੀ ਤੂੰ ਸੇਵਾ ਕਰਨੀ ਆ, ਉਹਨਾਂ ਨੂੰ ਕਦੇ ਵੀ ਇਕੱਲੇ ਮਹਿਸੂਸ ਨਹੀਂ ਹੋਣ ਦੇਣਾ। ਮੰਮੀ ਦੇ ਜਾਣ ਤੋਂ ਬਾਅਦ ਡੈਡੀ ਥੋੜ੍ਹਾ ਡਿਪਰੈਸ਼ਨ ਵਿੱਚ ਰਹਿਣ ਲੱਗ ਪਏ ਆ, ਪਰ ਤੂੰ ਉਹਨਾਂ ਦੀ ਧੀ ਬਣ ਕੇ ਰਹਿਣਾ, ਉਹਨਾਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣੀ ਚਾਹੀਦੀ। ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਤੂੰ ਮੈਨੂੰ ਦੱਸਣਾ ਆ। ਮੈਂ ਰਿੱਕੀ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ। ਹੁਣ ਰਿੱਕੀ ਵਾਪਸ ਇਟਲੀ ਚਲੇ ਗਏ ਸੀ। ਰਿੱਕੀ ਦੇ ਜਾਣ ਤੋਂ ਬਾਅਦ ਮੈਂ ਬੜਾ ਇਕੱਲਾ ਜਿਹਾ ਮਹਿਸੂਸ ਕਰਦੀ ਸੀ, ਕਿਉਂਕਿ ਡੈਡੀ ਵੀ ਸਾਰਾ ਦਿਨ ਘਰ ਨਹੀਂ ਰਹਿੰਦੇ ਸੀ ਤੇ ਮੈਂ ਇਕੱਲੀ ਜਿਹੀ ਬੈਠੀ ਰਹਿੰਦੀ ਸੀ। ਮੈਂ ਆਪਣੇ ਪੇਕੇ ਵੀ ਨਹੀਂ ਜਾ ਸਕਦੀ ਸੀ ਕਿਉਂਕਿ ਰਿੱਕੀ ਨੇ ਮੈਨੂੰ ਕਿਹਾ ਸੀ ਕਿ ਡੈਡੀ ਦੀ ਰੋਟੀ ਦਾ ਬੜਾ ਔਖਾ ਆ, ਰੋਟੀ ਦੇ ਮਾਰਿਆਂ ਨੇ ਤਾਂ ਉਹਨਾਂ ਨੇ ਮੇਰਾ ਵਿਆਹ ਕੀਤਾ ਆ ਤੇ ਉਹਨਾਂ ਨੂੰ ਸੁੱਖ ਦੇਣਾ ਹੁਣ ਸਾਡੀ ਜ਼ਿੰਮੇਵਾਰੀ ਆ। ਇਸ ਕਰਕੇ ਮੈਂ ਜ਼ਿਆਦਾ ਆਪਣੇ ਪੇਕੇ ਵੀ ਰਹਿਣ ਨਹੀਂ ਜਾ ਸਕਦੀ ਸੀ, ਮੈਂ ਬਸ ਮਿਲ ਕੇ ਵਾਪਸ ਆ ਜਾਂਦੀ ਸੀ। ਮੇਰਾ ਸਹੁਰਾ ਕਾਫੀ ਬਿਮਾਰ ਰਹਿੰਦਾ ਸੀ, ਉਹਦੀ ਦਵਾਈ ਚੱਲਦੀ ਸੀ, ਉਹਨੂੰ ਟਾਈਮ ਸਿਰ ਦਵਾਈ ਦੇਣਾ ਵੀ ਮੇਰੀ ਹੀ ਜ਼ਿੰਮੇਵਾਰੀ ਸੀ। ਉਹਦੀਆਂ ਲੱਤਾਂ ਬਾਹਾਂ ਵਿੱਚ ਵੀ ਬੜਾ ਦਰਦ ਹੁੰਦਾ ਰਹਿੰਦਾ ਸੀ। ਇੱਕ ਦਿਨ ਰਾਤ ਨੂੰ ਜਦੋਂ ਮੈਂ ਪਈ ਸੀ ਤਾਂ ਉਹ ਹਾਏ ਹਾਏ ਕਰੀ ਜਾਂਦਾ ਸੀ। ਮੈਂ ਜਦੋਂ ਆਵਾਜ਼ ਸੁਣ ਕੇ ਆਪਣੇ ਕਮਰੇ 'ਚੋਂ ਡੈਡੀ ਕੋਲ ਗਈ ਤਾਂ ਮੈਂ ਪੁੱਛਿਆ ਕਿ ਤੁਹਾਨੂੰ ਕੀ ਹੋਇਆ ਡੈਡੀ ਜੀ? ਤਾਂ ਉਹ ਕਹਿਣ ਲੱਗੇ ਕੁਝ ਨਹੀਂ, ਬਸ ਲੱਤਾਂ ਬਾਹਾਂ 'ਚ ਬੜਾ ਦਰਦ ਹੋ ਰਿਹਾ ਆ। ਉਹ ਆਪਣੀਆਂ ਲੱਤਾਂ ਬਾਹਾਂ ਨੂੰ ਮਾਲਿਸ਼ ਕਰ ਰਹੇ ਸੀ, ਪਰ ਉਹਨਾਂ ਤੋਂ ਚੰਗੀ ਤਰ੍ਹਾਂ ਮਾਲਿਸ਼ ਨਹੀਂ ਹੋ ਰਹੀ ਸੀ। ਤਾਂ ਮੈਂ ਡੈਡੀ ਨੂੰ ਕਿਹਾ, ਲਿਆਓ ਮੈਂ ਤੁਹਾਡੇ ਮਾਲਿਸ਼ ਕਰ ਦਿੰਦੀ ਹਾਂ। ਮੈਂ ਡੈਡੀ ਦੀਆਂ ਬਾਹਾਂ 'ਤੇ ਮਾਲਿਸ਼ ਕਰਨ ਲੱਗੀ, ਪਰ ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ। ਫਿਰ ਮੈਂ ਸੋਚਦੀ ਸੀ ਕਿ ਚੱਲ ਮੇਰਾ ਆਪਣਾ ਡੈਡੀ ਹੁੰਦਾ ਫਿਰ ਵੀ ਮੈਂ ਕਿਹੜਾ ਉਹਨੂੰ ਇੱਦਾਂ ਦਰਦ 'ਚ ਵੇਖ ਲੈਂਦੀ, ਫਿਰ ਕੀ ਹੋ ਗਿਆ ਜੇ ਮੈਂ ਇਹਨਾਂ ਦੇ ਮਾਲਿਸ਼ ਕਰ ਦਊਂਗੀ। ਮੈਂ ਉਹਨਾਂ ਦੇ ਮਾਲਿਸ਼ ਕਰ ਰਹੀ ਸੀ ਤੇ ਉਹ ਮਾਲਿਸ਼ ਕਰਾਉਂਦੇ ਕਰਾਉਂਦੇ ਹੀ ਸੌਂ ਗਏ। ਉਹਨਾਂ ਨੂੰ ਆਰਾਮ ਮਿਲਿਆ ਤਾਂ ਹੀ ਉਹ ਸੌਂ ਗਏ। ਮੈਨੂੰ ਬੜੀ ਖੁਸ਼ੀ ਹੋਈ ਤੇ ਮੈਂ ਆਪਣੇ ਕਮਰੇ 'ਚ ਆ ਕੇ ਪੈ ਗਈ। ਇਸ ਤਰ੍ਹਾਂ ਹੀ ਰੋਜ਼ ਮੈਂ ਉਹਨਾਂ ਦੀ ਸੇਵਾ ਕਰਦੀ ਸੀ ਤੇ ਉਹ ਕਹਿ ਦਿੰਦੇ ਸੀ ਕਿ ਪੁੱਤ ਤੂੰ ਹੀ ਮੇਰੀ ਮਾਲਿਸ਼ ਕਰ ਦੇ, ਤੇਰੀ ਮਾਲਿਸ਼ ਨਾਲ ਮੈਨੂੰ ਚੰਗੀ ਨੀਂਦ ਆ ਜਾਂਦੀ ਆ। ਮੈਨੂੰ ਬੜੀ ਖੁਸ਼ੀ ਹੁੰਦੀ ਸੀ ਆਪਣੇ ਸਹੁਰੇ ਦੀ ਸੇਵਾ ਕਰਕੇ। ਸਾਰੇ ਆਂਢ ਗੁਆਂਢ 'ਚ ਮੇਰਾ ਸਹੁਰਾ ਮੇਰੀਆਂ ਬਹੁਤ ਤਾਰੀਫਾਂ ਕਰਦਾ ਸੀ ਕਿ ਮੇਰੀ ਨੂੰਹ ਬੜੀ ਚੰਗੀ ਆ, ਮੇਰੀ ਬੜੀ ਸੇਵਾ ਕਰਦੀ ਆ।
ਮੈਂ ਇੱਕ ਦਿਨ ਰਿੱਕੀ ਨੂੰ ਕਿਹਾ ਕਿ ਤੁਸੀਂ ਮੇਰੀ ਫਾਈਲ ਲਗਾ ਦੇਵੋ, ਕਿਉਂਕਿ ਮੈਨੂੰ ਵੀ ਇੱਥੇ ਇਕੱਲੇ ਰਹਿਣਾ ਬੜਾ ਔਖਾ ਲੱਗਦਾ ਸੀ। ਮੇਰਾ ਰਿੱਕੀ ਤੋਂ ਬਿਨਾਂ ਬੜਾ ਔਖਾ ਮਨ ਲੱਗਦਾ ਸੀ। ਪਰ ਰਿੱਕੀ ਮੈਨੂੰ ਕਹਿ ਰਹੇ ਸੀ ਕਿ ਜੇ ਤੈਨੂੰ ਬੁਲਾ ਲਿਆ ਤਾਂ ਡੈਡੀ ਇਕੱਲਾ ਰਹਿ ਜਾਊਗਾ। ਤਾਂ ਮੈਂ ਰਿੱਕੀ ਨੂੰ ਕਿਹਾ ਕਿ ਤੁਸੀਂ ਡੈਡੀ ਦੀ ਵੀ ਫਾਈਲ ਲਗਾ ਦੇਵੋ। ਰਿੱਕੀ ਆਪਣੇ ਡੈਡੀ ਕਰਕੇ ਮੇਰੀ ਵੀ ਫਾਈਲ ਨਹੀਂ ਲਗਾ ਰਹੇ ਸੀ। ਇੱਕ ਦਿਨ ਬੜੀ ਗਰਮੀ ਸੀ, ਮੇਰੇ ਸਹੁਰੇ ਨੂੰ ਬੜੀ ਗਰਮੀ ਲੱਗ ਰਹੀ ਸੀ, ਪਰ ਮੇਰੇ ਕਮਰੇ 'ਚ ਏਸੀ ਲੱਗਿਆ ਹੋਇਆ ਸੀ। ਉਹ ਬਾਹਰ ਵਿਹੜੇ 'ਚ ਬੈਠੇ ਸੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਇੱਥੇ ਕਿਉਂ ਬੈਠੇ ਹੋ? ਜਦੋਂ ਮੈਂ ਬਾਥਰੂਮ ਗਈ ਸੀ, ਮੈਨੂੰ ਉਦੋਂ ਪਤਾ ਲੱਗਿਆ ਕਿ ਉਹ ਬਾਹਰ ਬੈਠੇ ਨੇ। ਤਕਰੀਬਨ ਇੱਕ ਵਜੇ ਦਾ ਟਾਈਮ ਸੀ, ਤਾਂ ਉਹ ਕਹਿਣ ਲੱਗੇ ਕਿ ਮੈਨੂੰ ਬੜੀ ਗਰਮੀ ਲੱਗ ਰਹੀ ਆ ਅੰਦਰ, ਇਸ ਕਰਕੇ ਮੈਂ ਇੱਥੇ ਬੈਠ ਗਿਆ ਆ। ਤਾਂ ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਤੁਸੀਂ ਇੱਦਾਂ ਕਰੋ, ਤੁਸੀਂ ਮੇਰੇ ਕਮਰੇ 'ਚ ਆ ਜਾਓ। ਉਹ ਕਹਿਣ ਲੱਗੇ, ਨਹੀਂ ਨਹੀਂ, ਇੱਦਾਂ ਚੰਗਾ ਨਹੀਂ ਲੱਗਦਾ। ਪਰ ਮੈਂ ਉਹਨਾਂ ਨੂੰ ਜ਼ਿਆਦਾ ਫੋਰਸ ਕੀਤਾ। ਮੇਰੇ ਜ਼ਿਆਦਾ ਫੋਰਸ ਕਰਨ 'ਤੇ ਉਹ ਮੇਰੇ ਕਮਰੇ 'ਚ ਆ ਗਏ। ਮੈਂ ਇੱਕ ਸਾਈਡ 'ਤੇ ਬੈੱਡ 'ਤੇ ਪਈ ਸੀ ਅਤੇ ਮੇਰਾ ਸਹੁਰਾ ਮੰਜੇ 'ਤੇ ਪੈ ਗਿਆ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਇੱਧਰ ਉੱਧਰ ਨੂੰ ਪਾਸੇ ਮਾਰ ਰਹੀ ਸੀ। ਮੈਂ ਵੇਖਿਆ ਕਿ ਮੇਰਾ ਸਹੁਰਾ ਤਾਂ ਗੂੜ੍ਹੀ ਨੀਂਦ 'ਚ ਸੌਂ ਗਿਆ ਸੀ। ਮੈਂ ਅਜੇ ਸੌਣ ਹੀ ਲੱਗੀ ਸੀ ਕਿ ਉਹ ਜ਼ੋਰ-ਜ਼ੋਰ ਦੀ ਉੱਚੀ-ਉੱਚੀ ਆਵਾਜ਼ਾਂ ਮਾਰਨ ਲੱਗਾ। ਮੈਂ ਡਰ ਗਈ। ਮੈਂ ਜਲਦੀ-ਜਲਦੀ ਉਹਨਾਂ ਦੇ ਕੋਲ ਗਈ ਤਾਂ ਵੇਖਿਆ ਕਿ ਉਹ ਸੁਪਨੇ ਵਿੱਚ ਬੋਲ ਰਹੇ ਸੀ। ਜਦੋਂ ਮੈਂ ਆਪਣੇ ਸਹੁਰੇ ਨੂੰ ਉਠਾਇਆ ਤਾਂ ਉਹਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਬੜਾ ਡਰ ਲੱਗ ਰਿਹਾ। ਜਦੋਂ ਉਹਨਾਂ ਨੇ ਮੈਨੂੰ ਇੱਦਾਂ ਕਿਹਾ ਤਾਂ ਮੈਨੂੰ ਆਪ ਨੂੰ ਬਹੁਤ ਡਰ ਲੱਗਣ ਲੱਗ ਪਿਆ। ਉਹ ਮੈਨੂੰ ਕਹਿਣ ਲੱਗੇ ਕਿ ਤੂੰ ਇੱਥੇ ਹੀ ਪੈ ਜਾ, ਮੈਨੂੰ ਬਹੁਤ ਡਰ ਲੱਗ ਰਿਹਾ। ਮੈਨੂੰ ਲੱਗਿਆ ਕਿ ਉਹ ਸੁਪਨੇ 'ਚ ਇਹ ਸਭ ਕਰ ਰਹੇ ਆ। ਮੈਨੂੰ ਬੜੀ ਸ਼ਰਮ ਜਿਹੀ ਆ ਰਹੀ ਸੀ ਕਿਉਂਕਿ ਉਹਨੇ ਮੈਨੂੰ ਜੱਫੀ ਪਾ ਕੇ ਆਪਣੇ ਨਾਲ ਲਾ ਲਿਆ। ਜਦੋਂ ਮੈਂ ਉਹਨਾਂ ਦੇ ਨਾਲ ਪੈ ਗਈ ਤਾਂ ਮੈਨੂੰ ਹੋਰ ਹੀ ਫੀਲਿੰਗ ਆਉਣ ਲੱਗ ਪਈਆਂ, ਕਿਉਂਕਿ ਉਹ ਬਿਲਕੁਲ ਨਾਲ ਲੱਗੇ ਪਏ ਸੀ, ਜਿਸ ਕਰਕੇ ਮੈਨੂੰ ਹੋਰ ਹੀ ਤਰ੍ਹਾਂ ਹੋਣ ਲੱਗਾ ਸੀ। ਮੈਨੂੰ ਉਹਦੇ ਨਾਲ ਪੈਣਾ ਬੜਾ ਵਧੀਆ ਲੱਗ ਰਿਹਾ ਸੀ। ਮੈਂ ਆਪਣੀ ਫੀਲਿੰਗਾਂ ਨੂੰ ਕੰਟਰੋਲ ਨਹੀਂ ਕਰ ਪਾ ਰਹੀ ਸੀ ਅਤੇ ਮੇਰਾ ਸਹੁਰਾ ਵੀ ਅੱਖਾਂ ਮੀਚ ਕੇ ਪਿਆ ਸੀ। ਉਹ ਸੁਪਨੇ 'ਚ ਸੀ, ਪਰ ਮੈਨੂੰ ਵਧੀਆ ਲੱਗ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਜਾਣਬੁੱਝ ਕੇ ਤਾਂ ਨਹੀਂ ਕਰ ਰਿਹਾ। ਮੈਂ ਇਹ ਸਭ ਪਈ ਆਪਣੇ ਦਿਮਾਗ 'ਚ ਸੋਚ ਰਹੀ ਸੀ, ਪਰ ਜੋ ਕੁਝ ਵੀ ਸੀ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਸੀ। ਜਦੋਂ ਸਵੇਰ ਹੋ ਗਈ ਤਾਂ ਮੈਨੂੰ ਜਾਗ ਆਈ ਤਾਂ ਅਸੀਂ ਦੋਵੇਂ ਇੱਕ ਦੂਜੇ ਨਾਲ ਲਿਪਟੇ ਪਏ ਸੀ। ਪਤਾ ਹੀ ਨਹੀਂ ਲੱਗਾ ਕਦੋਂ ਰਾਤ ਬੀਤ ਗਈ। ਜਦੋਂ ਮੈਂ ਸਵੇਰ ਨੂੰ ਉੱਠੀ ਤਾਂ ਮੈਂ ਚਾਹ ਬਣਾ ਕੇ ਆਪਣੇ ਸਹੁਰੇ ਨੂੰ ਦਿੱਤੀ ਅਤੇ ਮੈਂ ਆਪ ਵੀ ਚਾਹ ਪੀਤੀ। ਮੈਨੂੰ ਲੱਗ ਰਿਹਾ ਸੀ ਜੋ ਕੁਝ ਰਾਤ ਹੋਇਆ ਉਹ ਮੇਰੇ ਸਹੁਰੇ ਨੂੰ ਯਾਦ ਨਹੀਂ ਆ, ਕਿਉਂਕਿ ਉਹ ਸੁਪਨੇ 'ਚ ਹੀ ਮੇਰੇ ਨਾਲ ਪੈ ਗਿਆ ਸੀ, ਪਰ ਮੈਨੂੰ ਤਾਂ ਸਭ ਕੁਝ ਯਾਦ ਸੀ। ਮੈਂ ਤਾਂ ਹੁਣ ਰੋਜ਼-ਰੋਜ਼ ਇੱਦਾਂ ਹੀ ਚਾਹੁੰਦੀ ਸੀ, ਕਿਉਂਕਿ ਮੈਂ ਆਪਣੇ ਆਪ ਨੂੰ ਬੜਾ ਇਕੱਲਾ ਫੀਲ ਕਰਦੀ ਸੀ। ਮੈਨੂੰ ਕਿਸੇ ਸਾਥ ਦੀ ਲੋੜ ਸੀ ਜੋ ਮੈਨੂੰ ਉਹਨੇ ਦਿੱਤਾ ਸੀ। ਮੈਂ ਆਪਣੇ ਸਹੁਰੇ ਨੂੰ ਉਸ ਦਿਨ ਬੜੀ ਸਪੈਸ਼ਲ ਚਾਹ ਬਣਾ ਕੇ ਪਿਆਈ। ਜਦੋਂ ਅਸੀਂ ਚਾਹ ਪੀ ਰਹੇ ਸੀ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਰਾਤ ਤਾਂ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋ ਗਿਆ ਸੀ। ਮੈਨੂੰ ਬੜਾ ਡਰ ਲੱਗ ਰਿਹਾ ਸੀ, ਇਸ ਕਰਕੇ ਮੈਂ ਤੈਨੂੰ ਆਪਣੇ ਨਾਲ ਪਾ ਲਿਆ। ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਨੂੰ ਬੜੀ ਸ਼ਰਮ ਜਿਹੀ ਆਈ, ਕਿਉਂਕਿ ਮੈਨੂੰ ਤਾਂ ਲੱਗਦਾ ਸੀ ਕਿ ਉਹਨੂੰ ਕੁਝ ਯਾਦ ਨਹੀਂ ਆ, ਪਰ ਉਹਨੂੰ ਤਾਂ ਸਾਰਾ ਕੁਝ ਯਾਦ ਸੀ।
ਇਹਦਾ ਮਤਲਬ ਇਹ ਸਭ ਉਹਨੇ ਜਾਣਬੁੱਝ ਕੇ ਕਰਿਆ ਸੀ। ਇੰਨੀ ਗੱਲ ਕਹਿ ਕੇ ਉਹ ਮੇਰੇ ਮੂੰਹ ਵੱਲ ਵੇਖ ਰਿਹਾ ਸੀ ਤੇ ਮੁਸਕਰਾ ਰਿਹਾ ਸੀ। ਉਹਨੇ ਮੇਰਾ ਹੱਥ ਆਪਣੇ ਹੱਥਾਂ 'ਚ ਲੈ ਕੇ ਕਿਹਾ ਕਿ ਮੈਨੂੰ ਪਤਾ ਤੈਨੂੰ ਵੀ ਕਿਸੇ ਦੇ ਸਾਥ ਦੀ ਲੋੜ ਆ, ਕਿਉਂਕਿ ਤੈਨੂੰ ਇੱਥੇ ਰਿੱਕੀ ਇਕੱਲੀ ਨੂੰ ਛੱਡ ਗਿਆ, ਪਰ ਤੇਰੀਆਂ ਵੀ ਕੁਝ ਲੋੜਾਂ ਨੇ। ਜੇ ਤੂੰ ਚਾਹੇ ਤਾਂ ਮੈਂ ਤੇਰੀਆਂ ਲੋੜਾਂ ਪੂਰੀਆਂ ਕਰ ਸਕਦਾ ਆਂ ਤੇ ਘਰ ਦੀ ਗੱਲ ਘਰ ਵਿੱਚ ਹੀ ਰਹਿ ਜੂਗੀ। ਤੂੰ ਵੀ ਖੁਸ਼ ਤੇ ਮੈਂ ਵੀ ਖੁਸ਼, ਕਿਉਂਕਿ ਮੈਨੂੰ ਵੀ ਇਕੱਲਾਪਨ ਮਹਿਸੂਸ ਹੁੰਦਾ ਆ। ਉਹਦੀ ਗੱਲ ਸੁਣ ਕੇ ਮੈਨੂੰ ਥੋੜ੍ਹੀ ਸ਼ਰਮ ਜਿਹੀ ਆਈ ਤੇ ਮੈਂ ਆਪਣੀ ਨਜ਼ਰ ਝੁਕਾ ਲਈ ਤੇ ਮੈਂ ਦੂਸਰੇ ਕਮਰੇ 'ਚ ਉੱਠ ਕੇ ਚਲੀ ਗਈ। ਉੱਧਰ ਵੀ ਮੇਰਾ ਸਹੁਰਾ ਮੇਰੇ ਪਿੱਛੇ ਹੀ ਚਲਾ ਗਿਆ ਤੇ ਉਹਨੇ ਅੰਦਰੋਂ ਕੁੰਡੀ ਲਗਾ ਲਈ ਤੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤੇ ਮੈਨੂੰ ਪਿੱਛੋਂ ਦੀ ਮੋਢਿਆਂ ਉੱਪਰ ਦੀ ਆ ਕੇ ਫੜ ਲਿਆ। ਉਹ ਹਲਕਾ ਹਲਕਾ ਮੇਰੀ ਗਰਦਨ ਨੂੰ ਟੱਚ ਕਰਨ ਲੱਗਾ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਇੱਦਾਂ ਕਰਦੇ ਕਰਦੇ ਸਾਡੇ 'ਚ ਕੀ ਕੁਝ ਹੋ ਗਿਆ ਮੈਨੂੰ ਪਤਾ ਹੀ ਨਹੀਂ ਲੱਗਾ, ਕਿਉਂਕਿ ਇਹ ਸਭ ਮੈਂ ਜਾਣਬੁੱਝ ਕੇ ਨਹੀਂ ਕਰ ਰਹੀ ਸੀ, ਪਰ ਸਭ ਕੁਝ ਮੇਰੇ ਵੀ ਵੱਸੋਂ ਬਾਹਰ ਹੋ ਗਿਆ ਸੀ। ਉਹ ਜਿਉਂ-ਜਿਉਂ ਮੈਨੂੰ ਆਪਣੇ ਨੇੜੇ ਕਰ ਰਿਹਾ ਸੀ, ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਸੀ ਤੇ ਮੈਂ ਉਹਨੂੰ ਚਾਹੁੰਦੇ ਹੋਏ ਵੀ ਨਹੀਂ ਰੋਕ ਸਕੀ ਸੀ। ਮੇਰੇ ਦਿਲ ਵਿੱਚ ਇਹ ਖਿਆਲ ਘੁੰਮ ਰਿਹਾ ਸੀ ਕਿ ਉਹ ਮੇਰਾ ਸਹੁਰਾ ਆ, ਮੈਨੂੰ ਇਹ ਸਭ ਉਹਦੇ ਨਾਲ ਨਹੀਂ ਕਰਨਾ ਚਾਹੀਦਾ ਸੀ, ਪਰ ਫਿਰ ਵੀ ਮੈਂ ਆਪਣਾ ਇਕੱਲਾਪਨ ਦੂਰ ਕਰਨ ਲਈ ਇਹ ਰਸਤਾ ਅਪਣਾ ਬੈਠੀ। ਅਸੀਂ ਦੋਵੇਂ ਇੱਕ ਦੂਜੇ ਦੇ ਕਦੋਂ ਹੋ ਗਏ ਮੈਨੂੰ ਪਤਾ ਵੀ ਨਹੀਂ ਲੱਗਾ। ਇਹ ਸਭ ਹੋਣ ਤੋਂ ਬਾਅਦ ਮੇਰੇ ਦਿਲ ਵਿੱਚ ਇਹ ਡਰ ਬੈਠ ਗਿਆ ਸੀ ਕਿ ਜੇ ਕਿਸੇ ਨੂੰ ਕੁਝ ਪਤਾ ਲੱਗ ਗਿਆ ਤਾਂ ਕੀ ਹੋਊਗਾ। ਮੈਂ ਆਪਣੇ ਸਹੁਰੇ ਨੂੰ ਕਹਿ ਰਹੀ ਸੀ ਕਿ ਇਹ ਸਭ ਠੀਕ ਨਹੀਂ ਹੋਇਆ, ਤੁਸੀਂ ਠੀਕ ਨਹੀਂ ਕੀਤਾ। ਤਾਂ ਉਹ ਕਹਿਣ ਲੱਗਾ, ਤੂੰ ਡਰ ਨਾ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਘਰ 'ਚ ਆਪਾਂ ਦੋਵੇਂ ਆ ਤੇ ਆਪਣੇ ਦੋਵਾਂ ਤੋਂ ਇਲਾਵਾ ਇਸ ਘਰ 'ਚ ਕੋਈ ਨਹੀਂ ਆ, ਤੂੰ ਬਸ ਆਪਣੀ ਜ਼ਿੰਦਗੀ ਨੂੰ ਇੰਜੋਏ ਕਰ। ਇਹ ਕੰਮ ਹੁਣ ਡੇਲੀ ਚੱਲ ਪਿਆ ਸੀ। ਹੁਣ ਮੈਨੂੰ ਵੀ ਕਿਸੇ ਦਾ ਕੋਈ ਡਰ ਨਹੀਂ ਰਿਹਾ ਸੀ, ਕਿਉਂਕਿ ਘਰ 'ਚ ਸਾਡੇ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਹੁਣ ਮੇਰਾ ਵੀ ਆਪਣੇ ਸਹੁਰੇ ਕਰਕੇ ਬੜਾ ਜੀਅ ਲੱਗਣ ਲੱਗ ਗਿਆ ਸੀ। ਹੁਣ ਮੇਰੀ ਸਾਰੀ ਸੰਗ ਖੁੱਲ੍ਹ ਗਈ ਸੀ। ਇੱਕ ਦਿਨ ਰਿੱਕੀ ਦਾ ਫੋਨ ਆਇਆ ਤੇ ਉਹ ਮੈਨੂੰ ਕਹਿਣ ਲੱਗੇ ਕਿ ਮੈਂ ਤੁਹਾਡਾ ਦੋਵਾਂ ਦਾ ਵੀਜ਼ਾ ਲਗਵਾ ਦਿੰਦਾ ਆ। ਜਦੋਂ ਮੈਂ ਇਹ ਗੱਲ ਆਪਣੇ ਸਹੁਰੇ ਨੂੰ ਦੱਸੀ ਤਾਂ ਉਹ ਕਹਿਣ ਲੱਗਾ ਕਿ ਆਪਾਂ ਉੱਥੇ ਜਾ ਕੇ ਕੀ ਕਰਨਾ, ਆਪਾਂ ਦੋਵੇਂ ਇੱਥੇ ਮੌਜਾਂ ਲਵਾਂਗੇ। ਪਰ ਮੈਂ ਤਾਂ ਬਾਹਰ ਜਾਣਾ ਚਾਹੁੰਦੀ ਸੀ। ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਹੁਣ ਮੈਂ ਆਪਣੇ ਘਰ ਵਾਲੇ ਕੋਲ ਜਾਣਾ ਚਾਹੁੰਦੀ ਹਾਂ, ਮੈਂ ਵੀ ਬਾਹਰ ਮੌਜਾਂ ਮਾਣਨਾ ਚਾਹੁੰਦੀ ਹਾਂ, ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਹਾਡੀ ਵੀ ਫਾਈਲ ਲਗਾ ਦੂੰਗਾ। ਮੇਰਾ ਸਹੁਰਾ ਕਹਿਣ ਲੱਗਾ, ਉੱਥੇ ਜਾ ਕੇ ਤੂੰ ਮੈਨੂੰ ਕਿੱਥੇ ਪੁੱਛਣਾ ਆ। ਮੇਰਾ ਸਹੁਰਾ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਉੱਧਰ ਜਾਣਾ ਆ ਤਾਂ ਵੇਖ ਲੈ, ਸਾਰੀ ਜ਼ਮੀਨ ਜਾਇਦਾਦ ਮੇਰੇ ਹੱਥ 'ਚ ਆ, ਤੈਨੂੰ ਕੁਝ ਵੀ ਨਹੀਂ ਮਿਲਣਾ। ਜੇ ਤੂੰ ਇੱਥੇ ਮੇਰੇ ਕੋਲ ਰਹੇਂਗੀ ਤਾਂ ਸਾਰੀ ਚੀਜ਼ ਦੀ ਮਾਲਕ ਤੂੰ ਆਪ ਆ। ਮੈਂ ਇਹ ਸੁਣ ਕੇ ਹੈਰਾਨ ਰਹਿ ਗਈ। ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਜੋ ਤੁਹਾਡੀ ਜ਼ਮੀਨ ਜਾਇਦਾਦ ਆ, ਇਹ ਵੀ ਤਾਂ ਤੁਹਾਡੇ ਮੁੰਡੇ ਦੀ ਹੀ ਆ, ਤੁਸੀਂ ਹੋਰ ਕਿਹਨੂੰ ਦੇਣੀ ਆ? ਤਾਂ ਉਹ ਕਹਿਣ ਲੱਗਾ ਕਿ ਜ਼ਮੀਨ ਜਾਇਦਾਦ ਮੇਰੇ ਕੋਲ ਬਹੁਤ ਆ, ਮੈਂ ਹੋਰ ਵੀ ਵਿਆਹ ਕਰਵਾ ਸਕਦਾ ਜਾਂ ਫਿਰ ਹੋਰ ਔਰਤ ਵੀ ਰੱਖ ਸਕਦਾ ਆ।
ਉਹਦੀ ਗੱਲ ਸੁਣ ਕੇ ਤਾਂ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਉਹਨੇ ਮੈਨੂੰ ਧਮਕੀ ਦਿੱਤੀ ਕਿ ਜੇ ਤੂੰ ਬਾਹਰ ਉਹਦੇ ਕੋਲ ਚਲੀ ਗਈ ਤਾਂ ਮੈਂ ਤੁਹਾਨੂੰ ਕੁਝ ਵੀ ਨਹੀਂ ਦੇਣਾ। ਮੈਂ ਤਾਂ ਇਸ ਗੱਲ ਤੋਂ ਹੈਰਾਨ ਸੀ ਕਿ ਕੋਈ ਵੀ ਪਿਓ ਆਪਣੇ ਪੁੱਤ ਨੂੰ ਇੱਦਾਂ ਕਿੱਦਾਂ ਕਹਿ ਸਕਦਾ ਆ। ਮੈਂ ਤਾਂ ਪੰਗਾ ਹੀ ਲੈ ਲਿਆ ਸੀ ਉਹਦੇ ਨਾਲ ਗਲਤ ਹੋ ਕੇ, ਕਿਉਂਕਿ ਉਹ ਤਾਂ ਹਮੇਸ਼ਾ ਲਈ ਮੈਨੂੰ ਆਪਣੀ ਬਣਾ ਕੇ ਬੈਠ ਗਿਆ। ਉਹ ਤਾਂ ਮੈਨੂੰ ਬਾਹਰ ਵੀ ਨਹੀਂ ਜਾਣ ਦਿੰਦਾ ਸੀ। ਜਦੋਂ ਵੀ ਮੈਂ ਪੇਕੇ ਘਰ ਜਾਂਦੀ ਸੀ ਤਾਂ ਮੇਰੇ ਘਰ ਦੇ ਮੈਨੂੰ ਹਰ ਵਾਰ ਪੁੱਛਦੇ ਸੀ ਕਿ ਉਹ ਤੈਨੂੰ ਕਦੋਂ ਬਾਹਰ ਲੈ ਕੇ ਜਾਊਗਾ, ਪਰ ਉਹਨਾਂ ਨੂੰ ਮੈਂ ਕੀ ਦੱਸਦੀ ਕਿ ਜੇ ਉਹ ਚਾਹੁੰਦਾ ਵੀ ਆ ਤਾਂ ਵੀ ਮੈਂ ਬਾਹਰ ਨਹੀਂ ਜਾ ਸਕਦੀ। ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਸੀ ਕਿ ਡੈਡੀ ਦੀ ਤਬੀਅਤ ਠੀਕ ਨਹੀਂ ਆ, ਤੁਸੀਂ ਅਜੇ ਥੋੜ੍ਹਾ ਟਾਈਮ ਰੁਕ ਕੇ ਸਾਡੀ ਫਾਈਲ ਲਗਾ ਦਿਓ। ਇਸ ਤਰ੍ਹਾਂ ਹੀ ਮੈਂ ਕਈ ਮਹੀਨੇ ਰਿੱਕੀ ਨੂੰ ਟਾਲਦੀ ਰਹੀ ਕਿ ਅਜੇ ਡੈਡੀ ਬਿਮਾਰ ਨੇ, ਠੀਕ ਨਹੀਂ ਆ, ਤੁਸੀਂ ਰੁਕ ਕੇ ਫਾਈਲ ਲਗਾ ਦਿਓ। ਇਸ ਤਰ੍ਹਾਂ ਹੀ ਕਈ ਮਹੀਨੇ ਲੰਘ ਗਏ। ਮੈਂ ਸੋਚਦੀ ਸੀ ਕਿ ਜੇ ਮੈਂ ਆਪਣੇ ਸਹੁਰੇ ਨਾਲ ਰਾਤ ਬਿਤਾਉਣ ਲਈ ਨਾ ਕਰ ਦਿੱਤੀ, ਕਿਤੇ ਉਹ ਕਿਸੇ ਦੂਜੀ ਔਰਤ ਨੂੰ ਪੈਸਾ ਨਾ ਖਵਾ ਦੇਵੇ। ਹੁਣ ਇਹ ਗੱਲਾਂ ਮੈਂ ਰਿੱਕੀ ਨੂੰ ਵੀ ਨਹੀਂ ਦੱਸ ਸਕਦੀ ਸੀ, ਕਿਉਂਕਿ ਫਿਰ ਮੇਰੇ ਸਹੁਰੇ ਨੇ ਮੇਰੇ ਬਾਰੇ ਵੀ ਸਾਰਾ ਕੁਝ ਰਿੱਕੀ ਨੂੰ ਦੱਸ ਦੇਣਾ ਸੀ। ਇਸੇ ਕਰਕੇ ਮੈਂ ਚੁੱਪ ਰਹਿਣਾ ਹੀ ਸਹੀ ਸਮਝਿਆ। ਪਰ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਇੱਥੋਂ ਨਿਕਲਾਂ ਤਾਂ ਕਿਵੇਂ ਨਿਕਲਾਂ। ਹੁਣ ਮੈਂ ਥੋੜ੍ਹੇ ਦਿਨ ਲਈ ਆਪਣੇ ਪੇਕੇ ਘਰ ਰਹਿਣ ਲਈ ਚਲੀ ਗਈ। ਉੱਦਾਂ ਤਾਂ ਮੈਨੂੰ ਰਿੱਕੀ ਜਾਣ ਨਹੀਂ ਦਿੰਦਾ ਸੀ ਕਿ ਡੈਡੀ ਦੀ ਰੋਟੀ ਦਾ ਪਿੱਛੇ ਔਖਾ ਹੋ ਜਾਂਦਾ ਆ, ਪਰ ਮੈਂ ਬਹਾਨਾ ਲਾ ਕੇ ਚਲੀ ਗਈ ਕਿ ਮੇਰੀ ਤਬੀਅਤ ਠੀਕ ਨਹੀਂ ਆ। ਜਦੋਂ ਕਈ ਦਿਨਾਂ ਬਾਅਦ ਮੈਂ ਵਾਪਸ ਆਈ ਤਾਂ ਮੈਂ ਵੇਖਿਆ ਕਿ ਮੇਰੇ ਬੈੱਡ 'ਤੇ ਇੱਕ ਝਾਂਜਰ ਪਈ ਸੀ ਜੋ ਕਿ ਮੇਰੀ ਨਹੀਂ ਸੀ। ਮੈਂ ਸਮਝ ਗਈ ਸੀ ਕਿ ਮੇਰਾ ਸਹੁਰਾ ਮੇਰੇ ਤੋਂ ਬਾਅਦ ਕਿਸੇ ਦੂਜੀ ਔਰਤ ਨੂੰ ਘਰ ਲੈ ਕੇ ਆਇਆ ਹੋਊਗਾ। ਮੈਨੂੰ ਇਹ ਗੱਲ ਤੋਂ ਬੜੀ ਜੈਲਸੀ ਹੋਈ, ਜਿਸ ਕਰਕੇ ਮੈਂ ਪੱਕਾ ਫੈਸਲਾ ਕਰ ਲਿਆ ਸੀ ਜਿੰਨਾ ਟਾਈਮ ਮੈਂ ਆ, ਮੈਂ ਸਾਡੀ ਪ੍ਰਾਪਰਟੀ 'ਤੇ ਕਿਸੇ ਨੂੰ ਆਪਣਾ ਅਧਿਕਾਰ ਨਹੀਂ ਕਰਨ ਦਊਂਗੀ। ਇਸ ਕਰਕੇ ਮੈਂ ਆਪਣੇ ਸਹੁਰੇ ਨਾਲ ਹੀ ਰਹਿਣ ਲੱਗ ਗਈ ਸੀ। ਮੈਨੂੰ ਉਹਦੀ ਹਰ ਇੱਕ ਗੱਲ ਮੰਨਣੀ ਪੈਂਦੀ ਸੀ, ਉਹ ਜਿੱਦਾਂ ਕਹਿੰਦਾ ਸੀ ਉੱਦਾਂ ਹੀ ਕਰਨਾ ਪੈਂਦਾ ਸੀ, ਕਿਉਂਕਿ ਮੇਰਾ ਘਰ ਵਾਲਾ ਵੀ ਆਪਣੇ ਪਿਓ ਦੀ ਹੀ ਗੱਲ ਮੰਨਦਾ ਸੀ। ਉਹ ਆਪਣੇ ਪਿਓ ਨੂੰ ਬੜਾ ਸਾਊ ਤੇ ਸ਼ਰੀਫ ਜਿਹਾ ਸਮਝਦਾ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿ ਉਹਦਾ ਪਿਓ ਕੀ ਚੀਜ਼ ਆ। ਉਹ ਇੰਨਾ ਵੀ ਬਿਮਾਰ ਨਹੀਂ ਸੀ ਜਿੰਨਾ ਉਹ ਬਣ ਜਾਂਦਾ ਸੀ। ਉਹ ਮੇਰੇ ਇਕੱਲੀ ਹੋਣ ਦਾ ਪੂਰਾ ਪੂਰਾ ਫਾਇਦਾ ਉਠਾਉਂਦਾ ਸੀ। ਜੇ ਉਹਨੂੰ ਮੈਂ ਕਦੇ ਮਨ੍ਹਾ ਕਰ ਦਿੰਦੀ ਸੀ ਤਾਂ ਉਹ ਮੈਨੂੰ ਹਮੇਸ਼ਾ ਹੀ ਗੱਲ ਸੁਣਾ ਦਿੰਦਾ ਸੀ ਕਿ ਮੇਰੇ ਕੋਲ ਤਾਂ ਬਹੁਤ ਪ੍ਰਾਪਰਟੀ ਆ, ਜੇ ਮੈਂ ਚਾਹਾਂ ਤਾਂ ਸ਼ਾਮ ਨੂੰ ਔਰਤ ਲਿਆ ਸਕਦਾ, ਕਿਉਂਕਿ ਮੈਂ ਤਾਂ ਇੰਨੀ ਦੌਲਤ ਦਾ ਮਾਲਕ ਹਾਂ ਕਿ ਮੈਂ ਵਿਆਹ ਵੀ ਕਰਵਾ ਸਕਦਾ ਹਾਂ, ਮੇਰੇ ਨਾਲ ਕੋਈ ਵੀ ਵਿਆਹ ਕਰਵਾ ਲਊਗੀ। ਮੈਨੂੰ ਇਸ ਗੱਲ ਤੋਂ ਬੜਾ ਡਰ ਲੱਗਦਾ ਸੀ, ਇਸੇ ਕਰਕੇ ਬਸ ਮੈਂ ਉਹਦੀ ਹਰ ਇੱਕ ਗੱਲ ਮੰਨ ਲੈਂਦੀ ਸੀ। ਹੁਣ ਬਸ ਮੈਂ ਇਹੀ ਸਕੀਮ ਲਗਾ ਰਹੀ ਸੀ ਕਿ ਕਿਸੇ ਤਰ੍ਹਾਂ ਉਹਦੀ ਪ੍ਰਾਪਰਟੀ ਆਪਣੇ ਨਾਮ ਲਗਵਾ ਸਕਾਂ। ਇੱਕ ਦਿਨ ਮੇਰੇ ਘਰ ਵਾਲੇ ਦੀ ਮਾਸੀ ਜੋ ਯੂਪੀ 'ਚ ਰਹਿੰਦੀ ਸੀ, ਉਹ ਸਾਡੇ ਘਰ ਰਹਿਣ ਲਈ ਆਈ। ਉਹ ਅਜੇ ਇੰਨੀ ਬਿਰਧ ਨਹੀਂ ਸੀ, ਉਹਦੀ ਉਮਰ ਠੀਕ ਹੀ ਸੀ। ਮੇਰਾ ਸਹੁਰਾ ਉਹਦੇ 'ਤੇ ਅੱਖ ਰੱਖਦਾ ਸੀ, ਕਿਉਂਕਿ ਉਹਦੀ ਨਜ਼ਰ ਹਰ ਇੱਕ ਸੋਹਣੀ ਔਰਤ 'ਤੇ ਰਹਿੰਦੀ ਸੀ, ਕਿਉਂਕਿ ਮਾਸੀ ਬੜੀ ਸੋਹਣੀ ਸੀ ਤੇ ਮਾਸੀ ਵੀ ਇਹ ਗੱਲ ਚੰਗੀ ਤਰ੍ਹਾਂ ਜਾਣਦੀ ਸੀ ਕਿ ਮੇਰਾ ਸਹੁਰਾ ਕਿੰਨੀ ਦੌਲਤ ਦਾ ਮਾਲਕ ਆ। ਮਾਸੀ ਵੀ ਮੈਨੂੰ ਥੋੜ੍ਹੀ ਠੀਕ ਨਹੀਂ ਲੱਗੀ, ਉਹ ਵੀ ਮੇਰੇ ਸਹੁਰੇ ਨਾਲ ਨੇੜੇ ਹੋ ਹੋ ਕੇ ਮਸ਼ਕਰੀਆਂ ਜਿਹੀਆਂ ਕਰਦੀ ਰਹਿੰਦੀ ਸੀ। ਮਾਸੀ ਬੜੀ ਚਲਾਕ ਸੀ। ਮੈਂ ਮਾਸੀ ਨੂੰ ਆਪਣੇ ਰੂਮ 'ਚ ਸਵਾਉਂਦੀ ਸੀ, ਪਰ ਮਾਸੀ ਅੱਧੀ ਰਾਤ ਨੂੰ ਉੱਠ ਕੇ ਮੇਰੇ ਸਹੁਰੇ ਕੋਲ ਚਲੀ ਗਈ।
ਮੈਂ ਵੀ ਪਿੱਛੇ ਹੀ ਚਲੀ ਗਈ ਤਾਂ ਉਹ ਮੈਨੂੰ ਕਹਿਣ ਲੱਗੀ, ਪੁੱਤ ਮੇਰੇ ਤਾਂ ਗੋਡਿਆਂ 'ਚ ਦਰਦ ਹੁੰਦਾ ਸੀ, ਮੈਂ ਤਾਂ ਤੇਰੇ ਡੈਡੀ ਤੋਂ ਗੋਡਿਆਂ ਵਾਲਾ ਤੇਲ ਲੈਣ ਆਈ ਸੀ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਮੈਨੂੰ ਉਠਾ ਲੈਣਾ ਸੀ। ਮੈਂ ਸਮਝ ਗਈ ਸੀ ਕਿਉਂਕਿ ਮੇਰੇ ਸਹੁਰੇ ਨੂੰ ਨਵੀਆਂ-ਨਵੀਆਂ ਔਰਤਾਂ ਪਸੰਦ ਸੀ। ਮੇਰਾ ਸਹੁਰਾ ਵੀ ਮੇਰੇ ਵੱਲ ਅੱਖਾਂ ਕੱਢ ਰਿਹਾ ਸੀ, ਪਰ ਮੈਨੂੰ ਬੜਾ ਗੁੱਸਾ ਆ ਰਿਹਾ ਸੀ ਕਿਉਂਕਿ ਉਹ ਮੈਨੂੰ ਵੀ ਵਰਤੀ ਜਾ ਰਿਹਾ ਸੀ ਤੇ ਹੋਰਾਂ ਤੇ ਵੀ ਅੱਖ ਰੱਖਦਾ ਸੀ। ਰਿੱਕੀ ਤਾਂ ਸੋਚ ਵੀ ਨਹੀਂ ਸਕਦਾ ਕਿ ਉਹਦਾ ਪਿਓ ਇੰਨਾ ਗਿਰ ਚੁੱਕਿਆ ਆ, ਪਰ ਮੈਂ ਹਰ ਟਾਈਮ ਉਹਨਾਂ ਦੀ ਰਾਖੀ ਨਹੀਂ ਰੱਖ ਸਕਦੀ ਸੀ। ਇੱਕ ਦਿਨ ਮਾਸੀ ਨੂੰ ਫੋਨ ਤੇ ਮੈਂ ਗੱਲ ਕਰਦੇ ਹੋਏ ਸੁਣਿਆ। ਮੈਂ ਉਦੋਂ ਹੈਰਾਨ ਰਹਿ ਗਈ ਜਦੋਂ ਮਾਸੀ ਆਪਣੇ ਘਰ ਵਾਲੇ ਨੂੰ ਕਹਿ ਰਹੀ ਸੀ ਕਿ ਤੁਸੀਂ ਫਿਕਰ ਨਾ ਕਰੋ, ਮੈਂ ਇਹਨੂੰ ਆਪਣੇ ਪੂਰਾ ਹੱਥ 'ਚ ਕਰ ਲੈਣਾ ਤੇ ਸਾਰਾ ਕੁਝ ਆਪਣੇ ਨਾਮ ਕਰਵਾ ਲੈਣਾ। ਮਾਸੀ ਦੇ ਘਰ ਵਾਲੇ ਕੋਲ ਇੰਨੀ ਜ਼ਮੀਨ ਨਹੀਂ ਸੀ, ਉਹ ਆਪਣੇ ਮੁੰਡਿਆਂ ਦੀ ਜ਼ਿੰਦਗੀ ਬਣਾਉਣਾ ਚਾਹੁੰਦੀ ਸੀ। ਉਹ ਸਾਡਾ ਸਾਰਾ ਕੁਝ ਆਪਣੇ ਨਾਮ ਲਵਾਉਣਾ ਚਾਹੁੰਦੀ ਸੀ ਕਿਉਂਕਿ ਉਹ ਪਹਿਲਾਂ ਹੀ ਜਾਣਦੀ ਸੀ ਕਿ ਮੇਰਾ ਸਹੁਰਾ ਇੱਦਾਂ ਦਾ ਆ। ਇਸੇ ਕਰਕੇ ਉਹ ਸਾਡਾ ਸਾਰਾ ਕੁਝ ਆਪਣੇ ਨਾਮ ਲਿਖਾਉਣਾ ਚਾਹੁੰਦੀ ਸੀ। ਪਰ ਮੇਰਾ ਸਹੁਰਾ ਵੀ ਘੱਟ ਨਹੀਂ ਸੀ, ਉਹ ਵੀ ਬਹੁਤ ਚਲਾਕ ਸੀ। ਕਿਸੇ ਨੂੰ ਵੀ ਆਪਣੀ ਜ਼ਮੀਨ ਜਾਇਦਾਦ ਨਾਲ ਛੇੜਛਾੜ ਨਹੀਂ ਕਰਨ ਦਿੰਦਾ ਸੀ। ਉਹਨੇ ਤਾਂ ਆਪਣੀ ਜਾਇਦਾਦ ਆਪਣੇ ਸਕੇ ਮੁੰਡੇ ਦੇ ਨਾਮ ਵੀ ਨਹੀਂ ਕਰਵਾਈ ਸੀ, ਹੋਰ ਕਿਸੇ ਨੂੰ ਕੀ ਦੇ ਸਕਦਾ ਸੀ। ਪਰ ਫਿਰ ਵੀ ਮੈਨੂੰ ਲੱਗਦਾ ਰਹਿੰਦਾ ਸੀ ਕਿ ਕੀ ਪਤਾ ਹੁੰਦਾ ਉਹ ਕਿਹੜੀ ਔਰਤ ਤੇ ਲੱਟੂ ਹੋ ਜਾਵੇ ਤੇ ਕਿਹਦੇ ਨਾਮ ਕਰਵਾ ਦੇਵੇ। ਮਾਸੀ ਸਾਡੇ ਘਰ ਰਹਿੰਦੀ ਰਹੀ, ਪਰ ਮੈਂ ਮਾਸੀ ਨੂੰ ਛੱਡ ਕੇ ਕਿਤੇ ਵੀ ਨਹੀਂ ਜਾਂਦੀ ਸੀ। ਮੈਂ ਉਹਨਾਂ ਦੋਵਾਂ ਨੂੰ ਇਕੱਲੇ ਨਹੀਂ ਛੱਡਦੀ ਸੀ ਤਾਂ ਕਿ ਇਕੱਲੇ ਕੋਈ ਗੱਲ ਨਾ ਕਰ ਸਕਣ। ਇੱਕ ਦਿਨ ਰਾਤ ਮੈਨੂੰ ਨੀਂਦ ਆ ਗਈ। ਮਾਸੀ ਮੇਰੇ ਸਹੁਰੇ ਨਾਲ ਕਮਰੇ 'ਚ ਚਲੀ ਗਈ ਤੇ ਜਦੋਂ ਮੈਨੂੰ ਜਾਗ ਆਈ ਤਾਂ ਮਾਸੀ ਮੇਰੇ ਨਾਲ ਬੈੱਡ 'ਤੇ ਨਹੀਂ ਸੀ। ਜਦੋਂ ਮੈਂ ਦੇਖਿਆ ਉਹ ਅੰਦਰੋਂ ਕੁੰਡੀ ਲਗਾਈ ਬੈਠੇ ਸੀ। ਪਹਿਲਾਂ ਤਾਂ ਮੈਂ ਆਵਾਜ਼ ਦੇਣੀ ਚਾਹੀ, ਫਿਰ ਮੈਂ ਦਿਮਾਗ ਲਗਾਇਆ, ਫਿਰ ਮੈਂ ਫੋਨ ਲੈ ਕੇ ਉਹਨਾਂ ਦੀ ਖਿੜਕੀ ਵਿੱਚ ਦੀ ਵੀਡੀਓ ਬਣਾਈ, ਕਿਉਂਕਿ ਮੈਨੂੰ ਪਤਾ ਸੀ ਕਿ ਸਾਡੀ ਉਸ ਰੂਮ ਦੇ ਪਿੱਛੇ ਛੋਟੀ ਜਿਹੀ ਗਲੀ ਆ, ਜਿੱਥੋਂ ਦੀ ਮੈਂ ਉਹਨਾਂ ਦੀ ਵੀਡੀਓ ਬਣਾ ਲਈ ਤੇ ਮੈਂ ਉਹਨਾਂ ਦੀਆਂ ਗੱਲਾਂ ਵੀ ਸੁਣੀਆਂ। ਮਾਸੀ ਕਹਿ ਰਹੀ ਸੀ ਕਿ ਮੈਂ ਹਮੇਸ਼ਾ ਲਈ ਤੇਰੇ ਨਾਲ ਰਹਿਣ ਨੂੰ ਤਿਆਰ ਆ, ਬਸ ਤੂੰ ਮੇਰੇ ਨਾਮ ਅੱਧੀ ਜ਼ਮੀਨ ਲਵਾ ਦੇ, ਆਪਾਂ ਦੋਵੇਂ ਆਰਾਮ ਨਾਲ ਰਹਾਂਗੇ। ਮੇਰਾ ਸਹੁਰਾ ਵੀ ਉਹਨੂੰ ਕਹਿ ਰਿਹਾ ਸੀ ਕਿ ਅੱਧੀ ਕੀ, ਮੈਂ ਤੈਨੂੰ ਸਾਰੀ ਜ਼ਮੀਨ ਦੀ ਮਾਲਕ ਬਣਾ ਦੂੰਗਾ, ਬਸ ਤੂੰ ਮੈਨੂੰ ਖੁਸ਼ ਕਰਿਆ ਕਰ। ਫਿਰ ਮੈਂ ਜਾ ਕੇ ਆਪਣੇ ਕਮਰੇ 'ਚ ਸੌਂ ਗਈ ਤੇ ਅਗਲੇ ਦਿਨ ਮੈਂ ਆਪਣੇ ਸਹੁਰੇ ਨੂੰ ਵੀਡੀਓ ਵਿਖਾਈ ਤੇ ਉਹਨੂੰ ਕਿਹਾ ਕਿ ਜੇ ਤੁਸੀਂ ਜ਼ਮੀਨ ਆਪਣੇ ਮੁੰਡੇ ਦੇ ਨਾਮ ਨਾ ਕਰਵਾਈ ਤਾਂ ਮੈਂ ਵੀਡੀਓ ਤੁਹਾਡੇ ਮੁੰਡੇ ਨੂੰ ਵਿਖਾ ਦੂੰਗੀ। ਤਾਂ ਮੇਰਾ ਸਹੁਰਾ ਮੈਨੂੰ ਧਮਕੀਆਂ ਦੇਣ ਲੱਗਿਆ ਕਿ ਮੈਂ ਤੇਰੀ ਕਰਤੂਤ ਵੀ ਉਹਨੂੰ ਦੱਸ ਦਊਂਗਾ। ਤਾਂ ਮੈਂ ਕਿਹਾ ਜੋ ਤੁਸੀਂ ਕਰਨਾ ਕਰ ਲਵੋ, ਕਿਉਂਕਿ ਮੇਰੇ ਕੋਲ ਤਾਂ ਪ੍ਰੂਫ ਆ, ਤੁਹਾਡੇ ਕੋਲ ਕੋਈ ਪ੍ਰੂਫ ਵੀ ਨਹੀਂ ਆ। ਤਾਂ ਮੇਰਾ ਸਹੁਰਾ ਢਿੱਲਾ ਜਿਹਾ ਮੂੰਹ ਕਰਨ ਲੱਗਾ ਤੇ ਮੈਨੂੰ ਕਹਿਣ ਲੱਗਾ, ਇਹ ਤੂੰ ਚੰਗਾ ਨਹੀਂ ਕੀਤਾ। ਮੈਂ ਰਿੱਕੀ ਨੂੰ ਫੋਨ ਕੀਤਾ ਤੇ ਕਿਹਾ ਕਿ ਡੈਡੀ ਦੀ ਹਾਲਤ ਠੀਕ ਨਹੀਂ ਆ, ਤੁਸੀਂ ਆ ਕੇ ਮਿਲ ਜਾਵੋ। ਤੇ ਮੈਂ ਆਪਣੇ ਸਹੁਰੇ ਨੂੰ ਮਜਬੂਰ ਕਰ ਦਿੱਤਾ ਕਿ ਤੁਸੀਂ ਆਪ ਰਿੱਕੀ ਨੂੰ ਕਹਿਣਾ ਕਿ ਤੂੰ ਜ਼ਮੀਨ ਆਪਣੇ ਨਾਮ ਕਰਵਾ ਲਾ, ਨਹੀਂ ਤਾਂ ਮੈਂ ਤੁਹਾਡੀ ਵੀਡੀਓ ਰਿੱਕੀ ਨੂੰ ਪਾ ਦੂੰਗੀ।
ਰਿੱਕੀ ਇੰਨੀ ਖਬਰ ਸੁਣਦੇ ਹੀ ਅਗਲੇ ਹਫ਼ਤੇ ਹੀ ਟਿਕਟ ਲੈ ਕੇ ਘਰ ਆ ਗਏ ਸੀ ਤੇ ਮੇਰੇ ਸਹੁਰੇ ਨੇ ਮੇਰੇ ਕਹਿਣ ਮੁਤਾਬਿਕ ਸਾਰੀ ਜ਼ਮੀਨ ਰਿੱਕੀ ਦੇ ਨਾਮ ਕਰਵਾਉਣ ਦਾ ਫੈਸਲਾ ਲੈ ਲਿਆ ਤੇ ਇਹ ਗੱਲ ਮੇਰੇ ਸਹੁਰੇ ਨੇ ਰਿੱਕੀ ਨਾਲ ਵੀ ਕੀਤੀ। ਰਿੱਕੀ ਕਹਿਣ ਲੱਗੇ, ਨਹੀਂ ਡੈਡੀ, ਕੀ ਫਰਕ ਪੈਂਦਾ ਆ ਤੁਹਾਡੇ ਨਾਮ ਆ ਜਾਂ ਮੇਰੇ ਨਾਮ? ਤਾਂ ਮੇਰਾ ਸਹੁਰਾ ਕਹਿਣ ਲੱਗਿਆ ਕਿ ਨਹੀਂ ਰਿੱਕੀ, ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਕੋਈ ਗੱਲ ਹੋ ਜਾਵੇ, ਇਸ ਕਰਕੇ ਤੂੰ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਾ। ਤਾਂ ਰਿੱਕੀ ਕਹਿਣ ਲੱਗਾ, ਚਲੋ ਜੇ ਤੁਸੀਂ ਜਿੱਦ ਹੀ ਕਰਦੇ ਹੋ ਤਾਂ ਮੈਂ ਸਾਰੀ ਜ਼ਮੀਨ ਆਪਣੇ ਨਾਮ ਨਹੀਂ ਕਰਵਾਉਣੀ, ਤੁਸੀਂ ਥੋੜ੍ਹਾ ਮੋਟਾ ਹਿੱਸਾ ਤਾਂ ਰੱਖ ਲਵੋ। ਪਰ ਮੇਰਾ ਸਹੁਰਾ ਕਹਿਣ ਲੱਗਿਆ, ਮੈਨੂੰ ਤੇਰੇ 'ਤੇ ਪੂਰਾ ਯਕੀਨ ਆ, ਤੂੰ ਮੈਨੂੰ ਕਦੇ ਵੀ ਨਹੀਂ ਰੁਲਣ ਦੇਵੇਂਗਾ, ਇਸ ਕਰਕੇ ਮੈਂ ਸਾਰੀ ਜ਼ਮੀਨ ਹੀ ਤੇਰੇ ਨਾਮ ਕਰਵਾ ਦਿੰਦਾ ਆ। ਇਸ ਗੱਲ ਤੋਂ ਮਾਸੀ ਬੜੀ ਨਾਰਾਜ਼ ਸੀ। ਉਹ ਮੇਰੇ ਸਹੁਰੇ ਨੂੰ ਬੜੀਆਂ ਪੱਟੀਆਂ ਪੜ੍ਹਾ ਰਹੀ ਸੀ, ਪਰ ਉਹਨੂੰ ਕੀ ਪਤਾ ਸੀ ਕਿ ਉਹ ਬਹੁਤ ਬੁਰੀ ਤਰ੍ਹਾਂ ਫਸ ਚੁੱਕਿਆ ਆ। ਮੇਰੇ ਸਹੁਰੇ ਨੇ ਸਾਰੀ ਜ਼ਮੀਨ ਰਿੱਕੀ ਦੇ ਨਾਮ ਕਰਵਾ ਦਿੱਤੀ। ਇੱਕ ਮਹੀਨੇ ਬਾਅਦ ਰਿੱਕੀ ਵਾਪਸ ਚਲਾ ਗਿਆ ਸੀ ਤੇ ਉਹਨੇ ਸਾਡੇ ਦੋਵਾਂ ਦੀ ਫਾਈਲ ਲਗਾ ਦਿੱਤੀ ਸੀ। ਹੁਣ ਮੇਰਾ ਸਹੁਰਾ ਬਾਹਰ ਜਾਣ ਲਈ ਵੀ ਮੰਨ ਗਿਆ ਸੀ। ਸਾਡਾ ਦੋਵਾਂ ਦਾ ਵੀਜ਼ਾ ਆ ਗਿਆ ਸੀ ਤੇ ਅਸੀਂ ਦੋਵੇਂ ਰਿੱਕੀ ਕੋਲ ਚਲੇ ਗਏ ਸੀ। ਮੇਰਾ ਸਹੁਰਾ ਹੁਣ ਮੈਨੂੰ ਪਰੇਸ਼ਾਨ ਨਹੀਂ ਕਰਦਾ। ਮੈਂ ਵੀ ਗਲਤੀ ਕਰ ਬੈਠੀ ਸੀ ਜੋ ਬਹਿਕ ਗਈ ਸੀ। ਰਿੱਕੀ ਦੀ ਵੀ ਗਲਤੀ ਆ, ਉਹਨੂੰ ਵੀ ਮੈਨੂੰ ਇਕੱਲੀ ਨਹੀਂ ਛੱਡਣਾ ਚਾਹੀਦਾ ਸੀ, ਉਹਨੂੰ ਵੀ ਮੇਰੀਆਂ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਸੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।